ਅੱਜ ਆਪਾਂ ਬਣਾਵਾਂਗੇ ਹਰੀਆਂ ਮਿਰਚਾਂ ਦਾ ਅਚਾਰ। ਹਰੀਆਂ ਮਿਰਚਾਂ ਲੈ ਲਈਆਂ ਸੀ ਆਪਾਂ, ਇਹਨਾਂ ਨੂੰ ਧੋ ਲਿਆ, ਡੰਡੀਆਂ ਨੇ ਤੋੜ ਲਈਆਂ। ਹੁਣ ਇਹਨਾਂ ਨੂੰ ਚੀਰਾ ਲਾਵਾਂਗੇ ਸਾਰੀਆਂ ਨੂੰ, ਐਂ ਕੱਦ ਨਾਲ ਚੀਰਾ ਲਾ ਲਾਂਗੇ। ਫਿਰ ਇਹਨਾਂ ਦੇ ਵਿੱਚ ਮਸਾਲਾ ਪੈ ਜਾਂਦਾ ਵਾ, ਚੀਰਾ ਲਾਵਾਂਗੇ ਤਾਂ। ਆਹ ਆਪਾਂ ਮਸਾਲੇ ਡਰਾਈ ਰੋਸਟ ਕਰ ਲਏ ਸੀਗੇ। ਇਹਦੇ ਵਿੱਚ ਸੌਂਫ ਅੱਧਾ ਚਮਚਾ, ਜੀਰਾ ਵਾ, ਧਨੀਆ ਵਾ, ਮੇਥੇ ਆ ਤੇ ਰਾਈ ਆ, ਅੱਧਾ ਅੱਧਾ ਚਮਚਾ। ਇਹਨਾਂ ਨੂੰ ਰੋਸਟ ਕਰ ਲਿਆ ਸੀਗੇ, ਫਿਰ ਕੁੱਟ ਲਿਆ ਸੀਗੇ। ਨਮਕ ਲਵਾਂਗੇ, ਹਲਦੀ ਲਵਾਂਗੇ, ਸਿਰਕਾ ਲਵਾਂਗੇ। ਪਹਿਲਾਂ ਇਹਨਾਂ ਵਿੱਚ ਮਸਾਲੇ ਲਾ ਦਾਂਗੇ। ਨਮਕ ਪਾ ਦਾਂਗੇ ਇੱਕ ਚਮਚਾ, ਹਲਦੀ ਪਾ ਦਾਂਗੇ ਅੱਧਾ ਚਮਚਾ, ਸਿਰਕਾ ਪਾ ਦਾਂਗੇ ਇਹਦੇ 'ਚ। ਤਿੰਨ ਕੁ ਚਮਚੇ ਸਿਰਕੇ ਦੇ ਪਾ ਦਾਂਗੇ। ਹੁਣ ਇਹਨਾਂ ਨੂੰ ਸਾਰਿਆਂ ਨੂੰ ਮਿਲਾ ਲੈਣਾ ਚੰਗੀ ਤਰ੍ਹਾਂ। ਫਿਰ ਆਪਾਂ ਡੱਬਾ ਲੈ ਲਿਆ ਸੀ ਵਰਤਮਾਨ ਕੱਚ ਦਾ, ਇਹਨੂੰ ਧੋ ਕੇ ਧੁੱਪੇ ਸੁਕਾ ਲਿਆ ਸੀਗਾ ਪਹਿਲਾਂ। ਮਸਾਲਾ ਆਪਣਾ ਸਾਰਾ ਮਿਕਸ ਹੋ ਗਿਆ ਵਾ। ਸਿਰਕਾ ਪਾਏ ਤਾਂ ਫਿਰ ਜਲਦੀ ਖਰਾਬ ਨਹੀਂ ਹੁੰਦੀਆਂ ਹੈਗੀਆਂ, ਟੇਸਟੀ ਬਣਦੀਆਂ ਵਾ। ਮਰਤਬਾਨ ਚ ਆਪਾਂ ਅਚਾਰ ਪਾ ਲਿਆ ਮਿਰਚਾਂ ਦਾ। ਇਹਨੂੰ ਦੋ ਤਿੰਨ ਦਿਨ ਧੁੱਪੇ ਰੱਖਾਂਗੇ, ਫਿਰ ਇਹ ਬਹੁਤ ਜਲਦੀ ਬਣ ਜਾਂਦਾ ਵਾ। ਦੂਜੇ ਕੁ ਦਿਨ ਹਿਲਾ ਦਿਆ ਕਰੋ, ਇਹਨੂੰ ਬੰਦ ਕਰਕੇ ਬਸ ਇਸ ਤਰ੍ਹਾਂ ਹਿਲਾ ਦੇਵੇ। ਬਸ ਦੋ ਦਿਨ ਧੁੱਪੇ ਰੱਖਾਂਗੇ।